ਚੜ੍ਹ ਕੇ ਦੇਖੋ ਰੂਹ ਖੁਸ਼।
ਨਵੀਂ ਉਮਰ ਦੀ ਹੈ ਹਜੇ ਤਾਂ। ਜੋ ਤਾਂ ਚੜ੍ਹ ਕੇ ਵੀ ਦਿਖਾ ਦੀ ਓਏ। ਹਾਂ, ਬਹਿ ਜਾ ਆਈ ਇੱਕ ਵਾਰ, ਫਿਰ ਊਂ ਤੋਰਾ ਦਿਖਾ ਦਿੰਦੇ ਆ।
ਇੱਕ ਮਿੰਟ।
ਪਾਇਆ ਰਹਿੰਦੇ ਨੂੰ ਆਈ।
ਇਹ ਤਾਂ ਪਾਇਆ ਰਿਹਾ ਜੀ।
4 ਸਾਲ ਨਾਲ ਫੜੀ ਜਾਣੀ।
ਮੇਰੇ ਕੋਲ ਤਾਂ ਛੋਟਾ ਮਰ ਲਿਆ।
ਲੈ ਫੜਾ ਦੇ।
ਨਹੀਂ ਨਹੀਂ, ਫੋਨ ਨਹੀਂ ਫੜਾਉਣਾ ਫੋਨ ਤੈਨੂੰ।
ਉਸਤਾਦ ਨਹੀਂ ਉਹ ਕਰਦਾ ਇਹ ਨਾਲ।
ਨਹੀਂ ਉਸਤਾਦ, ਇਹ ਤੈਨੂੰ ਪਤਾ ਹੀ ਨਾ, ਉਸਤਾਦ ਜੀ ਫਿਰ ਦੂਜਾ ਗਾਣਾ ਕਰ ਦਿੰਦੇ ਆ। ਤੂੰ ਚ
ਤੋਰ ਦੇ।
ਤੋਰ ਦੇ ਹੈ।
ਲਗਾਮ ਫੜਾਈ।
ਕੀ ਮਜ਼ਾਕ ਹੈ ਕੋਈ ਇਹ?
ਮੇਸੇ ਲਗਾਮ ਫੜਾ।
ਕੋਈ ਕੀ ਮਜ਼ਾਕ ਹੈ ਕੋਈ?
ਜੀ ਮਿੱਤਰੋ, ਇੱਕ ਆਹ ਕਰੋ ਚੈੱਕ, ਪੰਜ ਕਲਿਆਣਾ ਤੇ ਦੋ ਪੈਰ ਮਗਰਲੇ ਦੋਨੇ ਬਰਾਬਰ, ਤੀਜਾ ਮੂਹਰਲਾ ਤੇ ਚੌਥਾ ਵੀ ਚਿੱਟਾ, ਮੱਥੇ ਪਟਾ। ਬਾਡੀ ਬੂਡੀ ਬਹੁਤ ਆ, 60 ਇੰਚ ਹਾਈਟ ਆ, ਗਰਦਨ ਗੁਰਦਨ ਕੰਨ ਕੰਡੀਸ਼ਨ ਦੀ ਚੰਗੀ, ਮੱਥੇ ਬਲੇਜ ਦੇਖੋ ਕਿੰਨਾ ਸੋਹਣਾ, ਬਾਡਾ ਹੈਵੀ ਮਜ਼ਬੂਤ ਬਣਤਰਾਂ ਦੀ ਆ, ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ ਆ, ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਕੇ ਤੁਸੀਂ ਆਪਦੀ ਤਸੱਲੀ ਕਰਾ ਕੇ ਲਿਜਾਇਓ। ਬਾਬਾ ਤੋਰੀ ਮਾੜੀ ਉਰਾਂ ਨੂੰ।
ਲਾ ਕੇ ਆ ਜੇ ਕਹਿੰਦਾ।
ਲਾ ਕੇ ਆ, ਉੱਥੇ ਹੀ ਆ ਜਾ ਸਿੱਧਾ, ਲਗਾਮ ਚੱਕ ਕੇ ਲਿਆਈ। ਲਓ ਜੀ, ਕਰੋ ਬਾਡੀ ਬੂਡੀ ਚੈੱਕ। ਤੋਰ ਦੇ ਬਾਬਾ ਮਾੜੀ।
ਕਰਨ ਵਾਲੀ ਮਾੜੀ ਕੀ ਲੱਗਦਾ ਸਾਲਾ ਕੁੱਤਾ ਮੁੜਕਾ ਕੇ ਸਾਰਾ ਉਹਦਾ।
ਆ ਵੀ ਮਿੱਤਰੋ, ਜੇ ਤੁਸੀਂ ਬਰੀਡਿੰਗ ਲਈ ਕੋਈ ਘੋੜੀ ਭਾਲਦੇ ਆ ਵੀ ਲੱਖੋਂ ਥੱਲੇ ਬੰਦੇ ਤੇ ਰਿਜ਼ਲਟ ਵੀ ਸੋਹਣਾ ਹੋਵੇ, ਮਾਰਵਾੜੀ ਘੋੜੀ ਲਿਆਤੀ, ਮੱਥੇ ਫੁੱਲ ਆ, ਕੰਨਾਂ ਕੁੰਨਾਂ ਦੀ ਚੰਗੀ ਆ, ਮਗਰਲੇ ਦੋ ਪੈਰ ਚਿੱਟੇ, ਲੈਂਥ ਲੁੰਥ ਦੇਖ ਲਿਓ, ਪੂਰੀ ਟੌਪ ਦੀ ਆ। ਮੰਨ ਲਓ ਬਰੀਡਿੰਗ ਤੋਰਾ ਤਾਰਾ ਵੀ ਪੂਰਾ ਚੰਗਾ ਰਿਜ਼ਲਟ ਹੈ। ਇਹਦੇ ਪਿੱਛੇ ਮੁਹੱਬਤ ਘੋੜੇ ਦਾ, ਫੌਜੀ ਦਾ ਪੋਤਾ, ਮੁਹੱਬਤ ਦਾ ਬੱਚਾ ਸੀ, DNA ਪਾਸ ਸੀ। ਤੇ ਰਿਜ਼ਲਟ ਦੀ ਮੈਂ ਫੋਟੋ ਦੇ ਦੂੰ ਜੇ ਕਿਸੇ ਭਰਾ ਨੂੰ ਚਾਹੀਦੀ। 60 ਕੁ ਇੰਚ ਹਾਈਟ ਆ, ਬਾਡਾ ਬੂਡਾ ਬਹੁਤ ਆ, ਥੋੜੇ ਪੈਸਿਆਂ ਵਾਲੀ ਆ, ਜਿਹਨੇ ਮੰਨ ਲਓ ਲਾਉਣਾ ਤਾਂ ਉਹ ਆਹ ਘੋੜੀ ਦੇ। ਬਾਬਾ ਤੋਰ ਕੇ ਦਿਖਾ ਦੇ ਮਾੜੀ। ਓਏ ਲਗਾਮ ਚੱਕ ਲੈ। ਮੋੜ ਬਾਬਾ ਇਹਨੂੰ ਰੋਡ ਤੇ ਤੋਰ ਦੇ, ਤੇਜ਼ ਤੋਰ ਦੇ। ਲਓ ਜੀ ਦੋਸਤੋ, ਕਰੋ ਚੈੱਕ। ਮੋੜ ਲਿਆਓ ਜੀ। ਲਓ ਵੀ ਦੋਸਤੋ, ਕਰੋ ਚੈੱਕ, ਗਰਦਨ ਦੀ ਬਣਾਵਟਾਂ, ਪੈਰ ਪੂਰ ਦਾ ਸਾਈਜ਼, ਪੇਟਲ ਘੋੜੀ ਆ, ਪੂਰਾ ਡਬਲ ਬੱਚੇ ਦੇਣ ਵਾਲੀ ਆ।